ਭਾਨਾ ਸਿੱਧੂ ਨੂੰ ਪਟਿਆਲਾ ਕੋਰਟ ਦੇ ਵਿੱਚ ਫੇਰ ਅੱਜ ਪੁਲਿਸ ਲੈ ਕੇ ਆਈ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਭਾਨਾ ਸਿੱਧੂ ਨੂੰ ਪਟਿਆਲਾ ਕੋਰਟ 'ਚ ਪੇਸ਼ ਕਰਨ ਲਈ ਲੈ ਕੇ ਆਏ ਆ ਥਾਣਾ ਸਦਰ ਦੀ ਪੁਲਿਸ ਟੀਮ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਨਹੀਂ, ਕੋਰਟ ਤੇ ਨਹੀਂ ਜਾਂਦੇ, ਵਿਸ਼ਲੇਸ਼ਣ ਚਲਾ। ਉਹ ਭਾਜੀ, ਸਾਰੇ ਹੀ ਕਰ ਰਹੇ ਹੋ ਤੁਸੀਂ, ਮੇਰੇ ਨਾਲ ਕਿਉਂ ਕਰ ਰਹੇ ਹੋ ਭਾਜੀ?
ਯਾਰ, ਐ ਨਾ ਕਰਿਆ।
ਭਾਜੀ, ਸਾਰੇ ਹੀ ਕਿਉਂ ਕਰ ਰਹੇ ਹੋ ਤੁਸੀਂ? ਇਵੇਂ ਕਿਉਂ ਕਰ ਰਹੇ ਹੋ ਮੇਰੇ ਨਾਲ? ਦੱਸੋ, ਸਾਰੇ ਤਾਂ ਬਣਾ ਰਹੇ ਆ, ਮੇਰੇ ਨਾਲ ਕਿਉਂ ਤੁਸੀਂ ਹੱਥੋਂ ਪਾਈ ਕਰ ਰਹੇ ਹੋ? ਇਹ ਦੇਖ ਲਓ, ਪਟਿਆਲਾ ਪੁਲਿਸ ਪੱਤਰਕਾਰਾਂ ਦੇ ਨਾਲ ਹੀ ਹੱਥੋਂ ਪਾਈ ਕਰ ਰਹੀ ਹੈ। ਤੁਸੀਂ ਲਾਈਵ ਕੈਮਰੇ ਦੇ ਵਿੱਚ ਦੇਖ ਰਹੇ ਹੋ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ। ਦੇਖੋ, ਇਹ ਦੇਖੋ ਤੁਸੀਂ, ਲਾਈਵ ਹੀ ਸਾਡੇ ਕੈਮਰੇ ਤੇ ਹੱਥ ਪਾਏ ਜਾ ਰਹੇ ਆ। ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ, ਪਰ ਪ੍ਰਸ਼ਾਸਨ ਪੱਤਰਕਾਰਾਂ ਦੀ ਆ। ਦੇਖੋ ਭਾਨਾ ਜੀ, ਕੁਝ ਕਹੋਗੇ? ਅਸੀਂ ਪ੍ਰਸ਼ਾਸਨ ਨਾਲ ਰਲ ਕੇ ਚੱਲਦੇ, ਪਰ ਪ੍ਰਸ਼ਾਸਨ ਤੁਹਾਡੇ ਦੇ ਨਾਲ ਹੱਥ ਚੱਕੇ।
Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ!
ਯਾਰ, ਮੋਬਾਈਲ ਹੈ।
ਪਹਿਰਾ ਦਿਆਂਗੇ ਠੋਕ ਕੇ, ਭਾਨੇ ਤੇਰੀ ਸੋਚ ਤੇ। ਭਾਨੇ ਸਿੱਧੂ, ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ! Bhana Sidhu ਜਿੰਦਾਬਾਦ!
ਕਿਆ ਕਹੋਗੇ ਤੁਸੀਂ, ਅੱਜ ਭਾਨੇ ਨੂੰ ਪੇਸ਼ ਕੀਤਾ?
ਰਿਹਾਈ ਬਾਰੇ ਕਹਿ ਰਹੇ ਹਾਂ ਜੀ।
ਹਾਂ।
ਵੀ ਜਲਦੀ ਜਲਦੀ ਇਹਨਾਂ ਦੀ ਰਿਹਾਈ ਹੋਵੇ।
ਹਾਂ, ਇਹ ਦੇਖੋ, ਦੇਖੋ ਪੁਲਿਸ ਵਾਲੇ ਕਿਵੇਂ ਮੀਡੀਆ ਤੇ ਤੁਸੀਂ ਸਾਹਿਬ, ਤੁਸੀਂ ਐਸਐਚਓ ਸਾਹਿਬ, ਇਹ ਗੱਲਾਂ ਗਲਤ ਹੈ ਜੀ, ਇਹ ਗੱਲਾਂ ਗਲਤ ਹੈ ਸਰ। ਨਾ, ਇਹ ਗੱਲਾਂ ਗਲਤ ਹੈ। ਅਸੀਂ ਤਾਂ ਉਰੀ ਰਹਿਣਾ ਹੈ।
ਕੁਲਵਿੰਦਰ, ਮਾੜੇ ਛੋੜ ਲੈ ਥੱਲੇ ਤੋਂ, ਲੈ ਲੈ ਤੂੰ। ਆਹ ਸਾਰੇ ਹੱਥ ਪਾਈ ਕਰ ਰਹੇ, ਗਲਤ ਗੱਲ ਹੈ। ਥਾਣੇਦਾਰ, ਅਸੀਂ ਬਾਈ ਨੇਮ ਕੰਪਲੇਂਟ ਵੀ ਕਰਾਂਗੇ। ਸਾਰੇ ਹੱਥ ਚੱਕ ਰਹੇ ਜੀ ਥਾਣੇਦਾਰ ਤੁਹਾਡਾ, ਉਹ ਦੇਖੋ ਜੀ, ਉਹ ਸਾਰੀ ਵੀਡੀਓ ਪਈ ਹੈ ਸਰ ਮੇਰੇ ਕੋਲ। ਹਾਂਜੀ ਸਰ, ਅੱਜ ਤੁਸੀਂ ਭਾਨਾ ਸਿੱਧੂ ਦੇ ਐਜ਼ ਵਕੀਲ ਪੇਸ਼ ਹੋਏ ਸੀ ਕੋਰਟ 'ਚ, ਕਿਆ ਮਾਨਯੋਗ ਅਦਾਲਤ ਨੇ ਕਿਆ ਫੈਸਲਾ ਸੁਣਾਇਆ ਜੀ?
ਦੇਖੋ, ਅੱਜ ਜਿਹੜਾ ਸਦਰ ਪਟਿਆਲਾ 'ਚ FIR ਦਰਜ ਹੋਈ ਸੀਗੀ, ਉਹਦੇ ਵਿੱਚ ਭਾਨਾ ਸਿੱਧੂ ਨੂੰ ਸਰਦਾਰ ਪਰਵਿੰਦਰ ਸਿੰਘ, ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ। ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ ਚੋਂ, ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ 12/2/2024 ਤੱਕ ਦਾ ਜੀ।
ਸਰ, ਕੋਈ ਪੁਲਿਸ ਨੇ ਦੱਸਿਆ ਤਫਤੀਸ਼ ਵੀ ਅਸੀਂ ਕੀ ਕੀਤਾ ਹੈ ਜਾਂ ਕੋਈ ਹੋਰ?
ਨਹੀਂ, ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ, ਉਹਦੇ ਵਿੱਚ 3 ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ, ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ।
ਇੱਕ ਸਰ, ਐਜ਼ ਅ ਵਕੀਲ ਦੀ ਗੱਲ ਕੀਤੀ ਜਾਵੇ, ਇਹ ਵੀ ਸੁਣਿਆ ਜਾ ਰਿਹਾ ਵੀ ਜਿਹੜੀ ਅਬੋਹਰ ਦੀ ਪੁਲਿਸ ਵੀ ਨਾਲ ਦੀ ਨਾਲ ਲੈ ਕੇ ਜਾ ਸਕਦੇ, ਕੋਈ ਇਦਾਂ ਦਾ ਹੀ ਪ੍ਰੋਸੈਸ ਹੁੰਦਾ ਕੋਈ ਇਦਾਂ ਦਾ?
ਨਹੀਂ, ਅਗਰ ਕੋਈ ਹੋਰ ਕੇਸ 'ਚ FIR ਹੁੰਦੀ ਹੈ ਇਹਨਾਂ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ, ਉਹ ਕੰਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ। ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਜ ਸਾਹਿਬ ਦੀ ਕੋਰਟ 'ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਜੀ।
ਸਰ, ਕੋਈ ਰਿਕਵਰੀ ਵਗੈਰਾ, ਜਿਸ ਤਰ੍ਹਾਂ ਕਿਹਾ ਸੀ ਚੈਨੀ ਖੋਹੀ ਹੈ ਜਾਂ ਕੋਈ ਇਦਾਂ ਦਾ ਕੋਈ ਸਾਹਮਣੇ ਆਇਆ ਕੋਈ?
ਕੋਈ ਰਿਕਵਰੀ ਨਹੀਂ ਸਰ, ਕੋਈ ਇਸ ਤਰ੍ਹਾਂ ਦੀ ਕੇਸ ਰਿਲੇਟਡ ਉਹਨਾਂ ਨੇ ਡਾਕੂਮੈਂਟ, ਕੋਈ ਐਵੀਡੈਂਸ ਪੇਸ਼ ਨਹੀਂ ਕੀਤਾ ਜੀ।
ਠੀਕ।